ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਹੁਣ ਆਪਾਂ ਫਾਈਨਲੀ ਲਖਨਊ ਪਹੁੰਚ ਗਏ ਹਾਂ। ਦੇਖ ਸਕਦੇ ਲਖਨਊ ਤੋਂ ਹੁਣ ਇਹ ਜਾ ਰਿਹਾ ਬਿਹਾਰ ਪਟਨਾ ਸਾਹਿਬ ਨੂੰ ਰਸਤਾ। ਤਾਂ ਆਪਾਂ ਹੁਣ ਚੱਲ ਪਏ। ਆਪਣੇ ਸਕੇਟਸ ਥੋੜੀ ਪ੍ਰੋਬਲਮ ਆ ਚੁੱਕੀ, ਹੁਣ ਆਪਾਂ ਸਪਰੇਅ ਨਾਲ ਰਿਪੇਅਰਿੰਗ ਕਰਕੇ ਸਕੇਟਸ ਦੀ ਤੇ ਫੇਰ ਪਾਉਂਦੇ ਆ ਚਾਲੇ। ਵਾਹਿਗੁਰੂ ਜੀ, ਹੁਣ ਆਪਣੇ ਸਕੇਟਸ ਰਿਪੇਅਰ ਹੋ ਚੁੱਕੇ ਆ ਤੇ ਹੁਣ ਆਪਾਂ ਪਾਉਣ ਲੱਗੇ ਆ ਚਾਲੇ। ਅੱਜ ਦਾ ਜਿਹੜਾ ਆਪਣਾ ਰੂਟ ਆ, ਲਖਨਊ ਤੋਂ ਲੈ ਕੇ ਤਖਤ ਸ੍ਰੀ ਪਟਨਾ ਸਾਹਿਬ ਬਿਹਾਰ ਵੱਲ ਨੂੰ ਹੁਣ ਆਪਾਂ ਚਾਲੇ ਪਾ ਰਹੇ ਆ। ਚਲੋ ਹੁਣ ਆਪਾਂ ਪਾਉਂਦੇ ਆ ਚਾਲੇ।